ਅਪਰਾਧ ਨੂੰ ਕੰਟਰੋਲ ਕਰਨ ਲਈ ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਤਰੀਕੇ, ਢੰਗ ਤਰੀਕੇ ਅਪਣਾਏ ਜਾ ਰਹੇ ਨੇ, ਉਧਰ ਹੀ ਚੋਰਾਂ ਵੱਲੋਂ ਵੀ ਕਿ ਇੱਕ ਟੈਕਨੋਲੋਜੀ ਦੇ ਰਾਹੀਂ ਲੁੱਟ ਦੀ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਅਜਿਹੀ ਘਟਨਾ ਮੋਹਾਲੀ ਦੇ ਸੈਕਟਰ 104 ਦੇ ਵਿੱਚ ਉਸ ਵਕਤ ਵਾਪਰੀ, ਜਦੋਂ ਇੱਕ ਫੌਜੀ ਦੇ ਕੋਲੋਂ ਗੂਗਲ ਪੇ ਰਾਹੀਂ ਕਿ ਉਹਨੂੰ ਗਨ ਪੁਆਇੰਟ ਦੇ ਉੱਤੇ ਗੂਗਲ ਪੇ ਰਾਹੀਂ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਵਕਤ ਸਾਡੇ ਨਾਲ ਡੀਐਸਪੀ ਹਰਸਿਮਰਨ ਸਿੰਘ ਬਾਲ ਜੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੀ ਕਿ ਪੂਰੀ ਘਟਨਾ ਕੀ ਸੀ ਤੇ ਕਿਸ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕਿਸ ਤਰੀਕੇ ਨਾਲ ਆਰੋਪੀ ਗ੍ਰਿਫਤਾਰ ਕੀਤੇ ਗਏ।
ਕੀ ਕੀ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਬੇਸਿਕਲੀ ਜਿਹੜਾ ਸਾਡੇ ਕੋਲ ਇੱਕ ਅਸਕਰਨਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ, ਅੰਬਾਲੇ ਦੇ ਰਹਿਣ ਵਾਲਾ ਸੀ, ਜਿਹੜਾ ਕਿ ਢਾਬੇ ਤੇ ਰੋਟੀ ਖਾ ਕੇ ਤੇ ਆਪਣੇ ਤਾਜ ਟਾਵਰ ਨੂੰ ਵਾਪਸ ਜਾ ਰਿਹਾ ਸੀਗਾ। ਤੇ ਜੋ ਇਹਨਾਂ ਦੀ ਮੋਡਸ ਆਪਰੈਂਡੀ, ਜਿਹੜੇ ਇਹਦੇ ਵਿੱਚ ਮੁਲਜ਼ਮ ਹੈ ਸਾਡੇ ਕੋਲ ਹੇਮਜਿੰਦਰ, ਲਵਪ੍ਰੀਤ ਤੇ ਕੋਟਕਪੂਰੇ ਦਾ ਤੇ ਲਵੀ ਜਿਹੜਾ ਕਿ ਮੁਕਤਸਰ ਦਾ ਹੈ। ਸੋ ਇਹ ਤਿੰਨੋਂ ਉਹਦੀ ਗੱਡੀ ਦੇ ਪਿੱਛੇ ਲੱਗ ਕੇ ਆਪਣੇ ਇਹਨੂੰ ਅੱਗੇ ਘੇਰ ਲਿਆ, ਜਿੱਥੋਂ ਇਕਾਂਤ ਜਿਹੀ ਹੋਈ ਜਗ੍ਹਾ, ਉੱਥੇ ਘੇਰ ਕੇ ਦੋ ਜਣੇ ਇਹਦੇ ਨਾਲ ਗੱਡੀ 'ਚ ਬਹਿ ਗਏ। ਗਨ ਪੁਆਇੰਟ ਤੇ ਇਹਨਾਂ ਨੇ ਉਹਦਾ ਕੋ ਡਰਾ ਕੇ ਗੂਗਲ ਪੇ ਕਰਵਾ ਲਏ ਸੀ 90,000 ਰੁਪਏ। ਸੋ ਸਾਡੀ ਜਿਹੜੀ ਪੁਲਿਸ, ਐਸਐਚਓ ਸਿਮਰਨ ਸਿੰਘ ਤੇ ਐਸਆਈ ਬਲਜਿੰਦਰ ਸਿੰਘ ਇੰਚਾਰਜ ਸਨੇਟਾ, ਇਹਨਾਂ ਨੇ ਪੂਰੀ ਇਹਨੇ ਗੂਗਲ ਪੇ ਤੋਂ ਬੈਕਵਰਡ ਲਿੰਕੇਜ ਤੇ ਅਪਵਰਡ ਲਿੰਕੇਜ ਵੇਖ ਕੇ ਤੇ ਇਹਨੂੰ ਬੜੇ ਸੁਚੱਜੇ ਢੰਗ ਨਾਲ ਤਿੰਨਾਂ ਨੂੰ ਹੀ ਖੰਗਾਲ ਕੇ ਸਾਰੀਆਂ ਸੀਡੀਆਰਸ ਤੇ ਇਹਨਾਂ ਦੀ 18/12 ਨੂੰ ਅਰੈਸਟ ਪਾਈ ਸੀ।
ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ ਜੀ ਇਹਨਾਂ ਕੋਲ?
ਹਾਂਜੀ, ਇਹਨਾਂ ਕੋਲ ਤਿੰਨ ਅਸਲੇ ਬਰਾਮਦ ਹੋਏ ਆ, ਸਾਰੇ ਕੰਟਰੀ ਮੇਡ ਪਿਸਟਲ ਹੈ।
ਸਰ, ਕਿਸ ਤਰ੍ਹਾਂ ਦੀ ਮੁਲਾਕਾਤ ਕਿਸ ਤਰ੍ਹਾਂ ਹੋਈ ਸੀ? ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਕੋਈ ਕੀ?
ਇਹਦੇ ਜਿਹੜਾ ਲਵਪ੍ਰੀਤ ਹੈ, ਕੋਟਕਪੂਰਾ ਫਰੀਦਕੋਟ ਦਾ, ਇਹਦੇ ਤੇ ਪਹਿਲਾਂ ਵੀ ਸਾਡੇ ਕੋਲ ਦੋ ਮੁਕੱਦਮੇ ਦਰਜ ਹੈ ਐਨਡੀਪੀਐਸ ਦੇ।
ਸਰ, ਇਹ ਮੁਹਾਲੀ ਰਹਿੰਦੇ ਰਹੇ ਆ ਜਾਂ ਮੁਹਾਲੀ ਵਾਰਦਾਤ ਹੀ ਕਰਨ ਆਏ ਸੀ?
ਇਹ ਨਹੀਂ ਵੀ ਕੀ ਕਹਿੰਦੇ, ਇਹਦੇ ਵਿੱਚ ਪੀਜੀਆਂ 'ਚ ਕਈ ਥਾਵਾਂ ਤੇ ਰਹਿ ਕੇ ਤੇ ਇਹ ਆਪਣੀ ਵਾਰਦਾਤ ਕਰਕੇ ਵਾਪਸ ਵੀ ਚਲੇ ਜਾਂਦੇ ਆ, ਪਰ ਰਿਹਾਇਸ਼ ਵੀ ਕਈ ਵਾਰ ਅੱਡ ਅੱਡ ਥਾਵਾਂ ਤੇ ਰੱਖਦੇ ਆ।
ਜਿਹੜਾ ਅਸਲਾ ਬਰਾਮਦ ਹੋਇਆ, ਇਹ ਕਿੱਧਰੋਂ ਆਇਆ ਤੇ ਕਿਵੇਂ, ਮਤਲਬ ਇਹ ਕਿਸ ਤਰ੍ਹਾਂ ਇਹਨਾਂ ਨੂੰ ਮਿਲਿਆ?
ਇਹਦੇ ਬਾਰੇ ਡਿਟੇਲਿੰਗ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਦੱਸਾਂਗੇ, ਕਿਉਂਕਿ ਅਜੇ ਇਹ ਮੈਟਰ ਆਫ ਉਹ ਹੈ ਇਨਵੈਸਟੀਗੇਸ਼ਨ ਤੇ ਇਹ ਸਾਰੀ ਅਸੀਂ ਅੱਜ ਇਹਦਾ 2 ਦਿਨ ਦਾ ਰਿਮਾਂਡ ਹੈ ਤੇ ਅੱਜ ਅਸੀਂ ਦੁਬਾਰਾ ਪੇਸ਼ ਕਰਕੇ ਫਿਰ ਇਹਨਾਂ ਦਾ ਹੋਰ ਰਿਮਾਂਡ ਲੈ ਕੇ ਤੁਹਾਨੂੰ ਡਿਟੇਲਿੰਗ ਦੇ ਦਿੱਤੀ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।